ਹਾਂਜੀ, ਅਸੀਂ ਪਹੁੰਚੇ ਹਾਂ ਪਿੰਡ ਰਣੀਆਂ, ਜਿੱਥੇ ਜੋ ਪਹਿਲਾਂ ਮੀਂਹ ਪਏ, ਜਦੋਂ ਹੜ੍ਹ ਆਏ ਨੇ, ਉਦੋਂ ਵੀ ਬਹੁਤ ਮਜ਼ਦੂਰਾਂ ਦੇ ਘਰ ਡਿੱਗੇ, ਪਰ ਆਹ ਜਿਹੜਾ 4 ਤੇ 5 ਤਰੀਕ ਨੂੰ ਮੀਂਹ ਪਿਆ, ਉਹਦੇ ਕਾਰਨ ਵੀ ਬਹੁਤ ਸਾਰੇ ਮਜ਼ਦੂਰਾਂ ਦੇ ਘਰ ਡਿੱਗੇ। ਤੇ ਇਸ ਦੇ ਵਿੱਚ ਹੀ ਪਿੰਡ ਰਣੀਆਂ ਦਾ ਇਹ ਮਜ਼ਦੂਰ ਹੈ ਜਿਸ ਦਾ ਨਾਮ ਹੈ ਹਰਦੇਵ ਸਿੰਘ। ਇਹਨਾਂ ਦਾ ਘਰ ਜਿਹੜਾ ਟਾਇਲ ਵਾਲੇ ਵਾਲਾ ਘਰ ਹੈ, ਕੱਚਾ ਮਕਾਨ ਜਿਹਨੂੰ ਕਿਹਾ ਜਾ ਸਕਦਾ ਹੈ, ਇਹਦੀ ਛੱਤ ਆ ਜਿਹੜੀ ਡਿੱਗ ਚੁੱਕੀ ਆ। ਸੋ ਕਿਰਪਾ ਕਰਕੇ ਇਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਇੱਥੋਂ ਦੇ ਜਿਹੜੇ ਬਸ਼ਿੰਦੇ ਆ, ਜਿਹੜੇ ਇੱਥੋਂ ਦੇ ਮੋਹਤਬਾਰ ਬੰਦੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਮਕਾਨ ਇਹਨਾਂ ਦਾ ਕਿਵੇਂ ਡਿੱਗਿਆ, ਕਿਉਂ ਡਿੱਗਿਆ ਤੇ ਇਹਨਾਂ ਵਾਸਤੇ ਕੀ ਹੋਣਾ ਚਾਹੀਦਾ। ਹਾਂਜੀ, ਰਸਪਾਲ ਸਿੰਘ ਜੀ, ਦੱਸਿਓ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਜ਼ਦੂਰ ਪਰਿਵਾਰ ਆ ਜੀ, ਇਹਦੇ ਨਿੱਕੇ ਨਿੱਕੇ ਬੱਚੇ ਆ, ਤਿੰਨਾਂ ਧੀਆਂ ਦਾ ਪਿਓ ਹੈ ਜੀ। ਇਹ ਕੋਈ ਆਮਦਨ ਦਾ ਕੋਈ ਜ਼ਿਆਦਾ ਸਾਧਨ ਨਹੀਂ, ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਦਾ ਯੁੱਗ ਹੈ ਤੇ ਸ਼ੁਰੂ ਤੋਂ ਹੀ ਸੰਘਰਸ਼ੀ ਆ ਇਹ ਪਰਿਵਾਰ ਤੇ ਮਿਹਨਤੀ ਕਰੀ ਜਾਂਦੇ ਆ, ਪਰ ਬਣਦਾ ਕੁਛ ਨਹੀਂ, ਤੁਹਾਨੂੰ ਪਤਾ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ। ਤੇ ਆਹ ਜਦੋਂ ਹੁਣ ਬਾਰਿਸ਼ਾਂ ਆਈਆਂ, ਵਿਚਾਰੇ ਦਾ ਬਸ ਆਹ ਸਿਉਂਖ ਦੇ ਸਾਰੀ ਛੱਤ ਖਾਧੀ ਹੋਈ ਹੈ ਜੀ। ਤੇ ਆਹ ਤੁਹਾਡੇ ਸਾਹਮਣੇ ਜੋ ਡਿੱਗੇ ਹੋਇਆ ਮਕਾਨ, ਤੇ ਬਸ ਕਿਰਪਾ ਮਾਲਕ ਦੀ ਰਹੀ ਵੀ ਬਚਤ ਹੋ ਗਈ, ਇਹਦੇ ਬੱਚੇ ਬਚ ਗਏ। ਚਲੋ ਕੋਈ ਵੀ ਇਹ ਅਣਹੋਣੀ ਹੋ ਸਕਦੀ ਸੀਗੀ। ਚਲੋ ਮਹਾਰਾਜ ਦੀ ਕਿਰਪਾ। ਤੇ ਸੋ ਸਾਡੀ ਤਾਂ ਬੇਨਤੀ ਹੈ ਜੀ ਹੁਣ ਸਾਰੇ ਨਗਰ ਨਿਵਾਸੀਆਂ ਨੂੰ ਵੀ, NRI ਵੀਰਾਂ ਨੂੰ ਵੀ, ਭਾਈ ਆਪਦਾ ਦਸਵਾਂ ਦਸਵੰਧ ਕੱਢੋ। ਜਿੱਥੇ ਆਪਾਂ ਹੋਰਨਾਂ ਲੋਕਾਂ ਦੀ ਬਾਂਹ ਫੜਦੇ ਆ, ਉੱਥੇ ਪਿੰਡ ਲੈਵਲ ਤੇ ਵੀ, ਏਰੀਏ ਲੈਵਲ ਤੇ ਵੀ ਆਪਣਿਆਂ ਦੀ ਬਾਂਹ ਫੜੀਏ। ਚਲੋ ਇਹੋ ਜਿਹੇ ਮਦਦਗਾਰ ਮਦਦ ਵਾਲੇ ਲੋਕਾਂ ਦੀ ਮਦਦ ਕਰੀਏ ਜੀ।